ਦੇਸ਼ 'ਚ ਚੌਥੇ ਗੇੜ ਦੀ VOTING ਜਾਰੀ। ਸ਼ਾਮ 5 ਵਜੇ ਤੱਕ 62% ਤੋਂ ਵੱਧ VOTING। ਸਭ ਤੋਂ ਵੱਧ ਵੈਸਟ ਬੰਗਾਲ ਦੇ ਵਿੱਚ 75% ਪਈਆਂ ਵੋਟਾਂ। ਸਭ ਤੋਂ ਘੱਟ ਜੰਮੂ ਕਸ਼ਮੀਰ ਦੇ ਵਿੱਚ 35% ਹੋਈ VOTING। ਕੱਲ Nomination ਤੋਂ ਪਹਿਲਾਂ ਪੀਐਮ ਨੇ ਬਨਾਰਸ ਦੇ ਵਿੱਚ ਕੱਢਿਆ ਰੋਡ ਸ਼ੋਅ। ਯੋਗੀ ਆਦਿੱਤਿਆਨਾਥ ਵੀ ਨਾਲ ਰਹੇ ਮੌਜੂਦ। ਵਾਰਾਣਸੀ ਤੋਂ ਚੋਣ ਲੜ ਰਹੇ ਨੇ ਪ੍ਰਧਾਨ ਮੰਤਰੀ ਮੋਦੀ। ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਕੰਗ ਦੇ ਹੱਕ ਦੇ ਵਿੱਚ ਸੀਐਮ ਮਾਨ ਨੇ ਨਵਾਂ ਸ਼ਹਿਰ ਦੇ ਵਿੱਚ ਕੀਤਾ ਰੋਡ ਸ਼ੋਅ। ਸੀਐਮ ਬੋਲੇ, 16 ਮਈ ਨੂੰ ਪੰਜਾਬ ਦੇ ਵਿੱਚ ਪ੍ਰਚਾਰ ਦੇ ਲਈ ਆਉਣਗੇ ਕੇਜਰੀਵਾਲ। ਸੋਮਵਾਰ ਨੂੰ ਪੰਜਾਬ ਦੇ ਵਿੱਚ ਹੋਈਆਂ ਬੰਪਰ ਨਾਮਜ਼ਦਗੀਆਂ। ਆਮ ਆਦਮੀ ਪਾਰਟੀ ਦੇ 7 ਤੇ ਕਾਂਗਰਸ ਦੇ 5 ਉਮੀਦਵਾਰਾਂ ਨੇ ਕੀਤਾ Nomination. ਬੀਜੇਪੀ ਤੇ ਅਕਾਲੀ ਦਲ ਦੇ ਦਿੱਗਜਾਂ ਨੇ ਵੀ ਭਰੇ ਕਾਗਜ਼। ਗੁਰਦਾਸਪੁਰ 'ਚ ਆਮ ਆਦਮੀ ਪਾਰਟੀ ਨੂੰ ਮਿਲੀ ਮਜ਼ਬੂਤੀ। ਸਵਰਨ ਸਲਾਰੀਆ ਆਪ ਦੇ ਵਿੱਚ ਹੋਏ ਸ਼ਾਮਿਲ। ਮੁੱਖ ਮੰਤਰੀ ਮਾਨ ਨੇ ਕਰਵਾਈ ਜੁਆਇਨਿੰਗ। ਸਲਾਰੀਆ ਬੀਜੇਪੀ ਦੀ ਟਿਕਟ ਤੇ ਲੜ ਚੁੱਕੇ ਨੇ ਚੋਣ। ਚਰਨਜੀਤ ਚੰਨੀ ਦੇ ਨਾਲ ਜੁੜੀ ਵੀਡੀਓ ਦਾ ਮਹਿਲਾ ਕਮਿਸ਼ਨ ਨੇ ਲਿਆ ਨੋਟਿਸ। ਡੀਜੀਪੀ ਨੂੰ ਪੱਤਰ ਲਿਖ ਕੇ ਤੁਰੰਤ ਕਾਰਵਾਈ ਕਰਨ ਨੂੰ ਕਿਹਾ। ਚੰਨੀ ਨੇ ਗੱਲਬਾਤ ਦੇ ਦੌਰਾਨ ਛੋਹੀ ਸੀ ਜਗੀਰ ਕੌਰ ਦੀ ਠੋਡੀ। ਚੋਣ ਪ੍ਰਚਾਰ ਦੇ ਵਿਚਾਲੇ ਗੁਰਦੁਆਰਾ ਪਟਨਾ ਸਾਹਿਬ ਨਤਮਸਤਕ ਹੋਏ ਪ੍ਰਧਾਨ ਮੰਤਰੀ ਮੋਦੀ। ਦਸਤਾਰ ਸਜਾ ਕੇ ਪਹੁੰਚੇ ਗੁਰੂ ਘਰ, ਸੰਗਤ ਨੂੰ ਵਰਤਾਇਆ ਲੰਗਰ। ਸ਼ਾਇਰ ਸੁਰਜੀਤ ਪਾਤਰ ਦਾ ਲੁਧਿਆਣਾ ਦੇ ਵਿੱਚ ਕੀਤਾ ਗਿਆ ਅੰਤਿਮ ਸੰਸਕਾਰ। ਬੇਟਿਆਂ ਨੇ ਚਿਖਾ ਨੂੰ ਦਿੱਤੀ ਅਗਨੀ। ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੰਦਿਆਂ ਭਾਵੁਕ ਹੋਏ ਸੀਐਮ ਮਾਨ। ਮੁੰਬਈ ਦੇ ਵਿੱਚ ਆਇਆ ਭਿਆਨਕ ਤੂਫਾਨ। ਲਿਫਟ ਡਿੱਗਣ ਦੇ ਨਾਲ ਨੁਕਸਾਨੇ ਗਏ ਵਾਹਨ। ਪੈਟਰੋਲ ਪੰਪ ਤੇ ਡਿੱਗਿਆ ਵੱਡਾ ਹੋਰਡਿੰਗ। ਤੇਜ਼ ਮੀਂਹ ਤੇ ਵਿਜ਼ੀਬਿਲਟੀ ਘਟਣ ਦੇ ਕਰਕੇ ਕਈ ਫਲਾਈਟਸ ਹੋਈਆਂ ਕੈਂਸਲ।
ਨਿਊਜ਼ 18 ਤੇ ਦੇਖੋ ਬਠਿੰਡਾ ਦੀ ਪੁੱਡਾ ਮਾਰਕੀਟ ਤੋਂ ਧਾਕੜ ਵਰਸਸ ਧਾਕੜ 2.0, ਅੱਜ ਰਾਤ 8 ਵਜੇ ਲਾਈਵ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ 24 ਦੇ ਇਲੈਕਸ਼ਨ ਤੇ ਨਿਊਜ਼ 18 ਦੇ ਮੈਗਾ ਸ਼ੋਅ ਦੀ। ਬਠਿੰਡਾ ਦੇ ਵਿੱਚ ਨਿਊਜ਼ 18 ਦਾ ਮੰਚ ਸੱਜ ਚੁੱਕਾ ਹੈ। ਗਰਾਊਂਡ ਜ਼ੀਰੋ ਤੋਂ ਦੱਸਾਂਗੇ ਕਿ ਚੋਣ ਪਿੜ ਦੀ ਕਿਸ ਤਰ੍ਹਾਂ ਦੀ ਰਿਪੋਰਟ ਹੈ। ਲੋਕਾਂ ਦੀ ਨਬਜ਼ news18 punjab ਦੇ ਲਗਾਤਾਰ ਟਟੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੁੱਲੇ ਮੰਚ ਤੋਂ ਸਿਆਸਤਦਾਨਾਂ ਨੂੰ ਜਨਤਾ ਦੇ ਸਵਾਲ ਵੀ ਹੋਣਗੇ। ਲੋਕ ਮੁੱਦਿਆਂ ਤੇ ਸਿਆਸੀ ਧਿਰਾਂ ਤੋਂ ਜਵਾਬ ਮੰਗਾਂਗੇ। ਠੀਕ 8 ਵਜੇ ਧਾਕੜ ਵਰਸਸ ਧਾਕੜ ਤੁਸੀਂ ਸਿੱਧਾ ਗਰਾਊਂਡ ਜ਼ੀਰੋ ਤੋਂ ਬਠਿੰਡਾ ਤੋਂ ਵੇਖ ਸਕਦੇ ਹੋ, ਜਿਸ ਦੇ ਜ਼ਰੀਏ ਸਾਡੀ ਕੋਸ਼ਿਸ਼ ਇਹੀ ਹੋਵੇਗੀ ਕਿ ਆਖਰਕਾਰ ਬਠਿੰਡਾ ਦੀ ਹਵਾ ਕਿਸ ਪਾਸੇ ਚੱਲ ਰਹੀ ਹੈ, ਆਖਰਕਾਰ ਜਨਤਾ ਦੇ ਸਿਆਸਤਦਾਨਾਂ ਨੂੰ, ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਨੂੰ ਕੀ ਸਵਾਲ ਨੇ ਤੇ ਉਹ ਜਨਤਾ ਦੀ ਆਵਾਜ਼ ਜਿਹੜੀ ਕਿ ਅਸੀਂ ਲੋਕਾਂ ਤੱਕ ਤੇ ਨਾਲ ਹੀ ਜਿਹੜੇ ਉਮੀਦਵਾਰ ਨੇ ਲੋਕ ਸਭਾ ਚੋਣਾਂ ਦੇ ਵਿੱਚ ਬਠਿੰਡਾ ਤੋਂ ਉਤਰੇ ਹੋਏ ਨੇ, ਉਹਨਾਂ ਤੱਕ ਵੀ ਆਵਾਜ਼ ਪਹੁੰਚਾਵਾਂਗੇ ਕਿ ਆਖਰਕਾਰ ਬਠਿੰਡਾ ਦੇ ਕਿਹੜੇ ਵੱਡੇ ਮੁੱਦੇ ਨੇ। ਸੋ ਸਿੱਧਾ ਰੁਖ ਕਰਦੇ ਹਾਂ ਗਰਾਊਂਡ ਜ਼ੀਰੋ ਦਾ, ਬਠਿੰਡਾ ਦਾ। ਮੇਰੇ ਸਹਿਯੋਗੀ ਸੂਰਜ ਪਾਂ ਜੁੜ ਚੁੱਕੇ ਨੇ। ਸੂਰਜ, ਅਸੀਂ ਤਸਵੀਰਾਂ ਵੇਖ ਪਾ ਰਹੇ ਹਾਂ ਕਿ ਆਖਰਕਾਰ news18 punjab ਦਾ ਵੱਡਾ ਮੰਚ ਧਾਕੜ ਵਰਸਸ ਧਾਕੜ ਸੱਜ ਚੁੱਕਾ ਹੈ। ਥੋੜੀ ਦੇਰ ਦੇ ਵਿੱਚ ਠੀਕ 8 ਵਜੇ ਜਿਹੜੇ ਕਿ ਦਰਸ਼ਕ ਲਾਈਵ ਵੇਖ ਸਕਣਗੇ। ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਬਠਿੰਡਾ ਦੇ ਵਿੱਚ ਇਸ ਵੱਡੇ ਸ਼ੋਅ ਨੂੰ ਲੈ ਕੇ ਲੋਕਾਂ ਦੇ ਵਿਚਕਾਰ ਉਤਸ਼ਾਹ ਹੈ ਤੇ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਅੱਜ ਮੁੱਦੇ ਚੁੱਕੇ ਜਾਣਗੇ?
ਬਿਲਕੁਲ, news18 ਦਾ ਸਭ ਤੋਂ ਵੱਡਾ ਸ਼ੋਅ, ਮੈਗਾ ਸ਼ੋਅ ਧਾਕੜ ਵਰਸਸ ਧਾਕੜ ਦਾ ਪ੍ਰੋਗਰਾਮ ਹੈ ਜਿਹੜਾ ਕੁਝ ਟਾਈਮ ਬਾਅਦ ਸ਼ੁਰੂ ਹੋਣ ਵਾਲਾ। 8 ਵਜੇ ਦਾ ਪ੍ਰੋਗਰਾਮ ਹੈ ਇਹ। ਬਠਿੰਡਾ ਤੋਂ ਇਸ ਦੀ ਸ਼ੁਰੂਆਤ ਕੀਤੀ ਜਾਣੀ ਹੈ। ਸੈੱਟ ਹੈ ਜਿਹੜਾ ਪੂਰੀ ਤਰ੍ਹਾਂ ਲੱਗ ਚੁੱਕਿਆ ਹੈ ਔਰ ਆਖਿਰਕਾਰ ਇਸ ਪ੍ਰੋਗਰਾਮ ਦੇ ਵਿੱਚ ਕੀ ਕੀ ਮੁੱਦੇ ਖਾਸ ਰਹਿਣਗੇ, ਕਿਹੜੇ ਸਿਆਸੀ ਲੀਡਰ ਇਸ ਸਾਡੇ ਪ੍ਰੋਗਰਾਮ ਤੇ ਆਉਣਗੇ, ਮੁੱਦੇ ਕੀ ਲੋਕਾਂ ਦੇ ਹੋਣਗੇ, ਹੋਰ ਕੀ ਕੀ ਚੀਜ਼ਾਂ ਖਾਸ ਨੇ। ਬਠਿੰਡਾ ਤੋਂ ਸ਼ੁਰੂਆਤ ਇਸ ਪ੍ਰੋਗਰਾਮ ਦੀ ਹੋਣ ਜਾ ਰਹੀ ਹੈ ਔਰ 8 ਵਜੇ ਤੋਂ ਪ੍ਰੋਗਰਾਮ ਹੈ ਜਿਹੜਾ ਲਾਈਵ news18 punjab ਤੇ ਦਿਖਾਇਆ ਜਾਏਗਾ। ਮੇਰੇ ਨਾਲ ਮੇਰੇ ਸੀਨੀਅਰ ਸਹਿਯੋਗੀ ਵਨੇਸ਼ ਕਟਾਰੀਆ ਨੇ। ਕਟਾਰੀਆ ਜੀ, ਕੀ ਖਾਸ ਇਸ ਸ਼ੋਅ ਦੇ ਵਿੱਚ? ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਇਸ ਟਾਕ ਸ਼ੋਅ ਦਾ, ਇਸ ਮੈਗਾ ਸ਼ੋਅ ਦਾ। ਕੀ ਖਾਸ ਰਹੇਗਾ ਇਹਦੇ ਵਿੱਚ?
ਸੂਰਜ, ਦੇਖੋ, ਇਹ ਸ਼ੋਅ ਹੈ ਜਿਹੜਾ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ news18 punjab ਵੱਲੋਂ ਸ਼ੁਰੂ ਸ਼ੁਰੂ ਕੀਤਾ ਗਿਆ ਸੀ। ਨਾਮ ਦਿੱਤਾ ਗਿਆ ਸੀ ਧਾਕੜ ਵਰਸਸ ਧਾਕੜ। ਉਹ ਇਸ ਦਾ ਪਹਿਲਾ ਸੀਰੀਜ਼ ਸੀਗਾ। ਹੁਣ ਅੱਜ ਅਸੀਂ ਇਹ ਜਿਹੜੀ ਇਸ ਦੀ ਦੂਸਰੀ ਸੀਰੀਜ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਤਾਂ ਕਰਕੇ ਇਹਨੂੰ ਅਸੀਂ ਟਾਈਟਲ ਦਿੱਤਾ ਹੈ ਧਾਕੜ ਵਰਸਸ ਧਾਕੜ 2.0। ਮੈਗਾ ਸ਼ੋਅ ਹੈ। ਮੈਂ ਇੱਕ ਗੱਲ ਇਸ 'ਚ ਬੜੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਪੰਜਾਬੀ ਇੰਡਸਟਰੀ ਵਿੱਚ, ਪੰਜਾਬੀ ਮੀਡੀਆ ਇੰਡਸਟਰੀ ਵਿੱਚ ਇਸ ਲੈਵਲ ਦਾ ਸ਼ੋਅ ਹਜੇ ਤੱਕ ਕੋਈ ਮੀਡੀਆ ਹਾਊਸ, ਕੋਈ ਚੈਨਲ, ਕੋਈ ਵੈਬ ਚੈਨਲ, ਕੋਈ ਡਿਜੀਟਲ ਚੈਨਲ ਕੋਈ ਨਹੀਂ ਕਰ ਰਿਹਾ ਹੈ। ਇਹ news18 ਨੇ ਸ਼ੁਰੂ ਕੀਤਾ ਸੀ ਤੇ news18 ਹੀ ਇਸ ਨੂੰ ਕੰਟੀਨਿਊ ਕਰ ਰਿਹਾ ਹੈ। ਤੇ ਬਠਿੰਡਾ ਝੀਲਾਂ ਦਾ ਸ਼ਹਿਰ ਮੰਨਿਆ ਜਾਂਦਾ ਹੈ, ਚਿਮਨੀਆਂ ਦਾ ਸ਼ਹਿਰ ਮੰਨਿਆ ਜਾਂਦਾ ਹੈ, ਇੱਕ ਹੌਟ ਸੀਟ ਮੰਨੀ ਜਾਂਦੀ ਰਹੀ ਹੈ ਪਿਛਲੇ ਜੇ ਤਿੰਨ ਇਲੈਕਸ਼ਨਾਂ ਦੀ ਦੇਖੀਏ।
ਕੀ ਖਾਸ ਕੀ ਆ, ਵੱਖਰਾ ਕੀ ਹੈ? ਦੂਜੇ ਟੈਲੀਵਿਜ਼ਨ ਦੀ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਕੀ ਵੱਖਰਾ news18 ਵੱਖਰਾ ਕੀ ਕਰ ਰਿਹਾ?
ਇੱਕ ਤਾਂ news18 ਜਿਹੜੇ ਬਠਿੰਡਾ ਦੇ ਮੁੱਦੇ ਐ, ਸ਼ਹਿਰ ਸਪੈਸੀਫਿਕ, ਸੀਟ ਸਪੈਸੀਫਿਕ। ਅਸੀਂ ਆਪਦੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਰਹੇ ਹਾਂ ਕਿ 13 ਸੀਟਾਂ ਪੰਜਾਬ ਦੀਆਂ ਤੇ ਇੱਕ ਚੰਡੀਗੜ੍ਹ ਦੀ, 14 ਸ਼ੋਅ ਕਰਾਂਗੇ ਅਸੀਂ। ਅੱਜ ਤੋਂ ਸ਼ੁਰੂ ਕਰਕੇ ਲਗਾਤਾਰ 14 ਦਿਨ ਚੱਲਣਗੇ, ਸੈਟਰਡੇ ਸੰਡੇ ਨੂੰ ਵਿੱਚ ਬ੍ਰੇਕ ਹੋਊਗੀ ਤੇ ਸੀਟ ਸਪੈਸੀਫਿਕ ਅਸੀਂ ਮੁੱਦੇ ਚੁੱਕਾਂਗੇ ਵੀ ਲੋਕ ਸਭਾ ਦੀਆਂ ਚੋਣਾਂ ਹੈ, ਜਿਹੜਾ ਹਿੰਦੁਸਤਾਨ ਦੀ ਸਰਕਾਰ ਬਣਨੀ ਆ ਉਹ ਤਾਂ ਬਣਨੀ ਆ, ਬਠਿੰਡੇ ਦੇ ਕੀ ਮੁੱਦੇ ਆ ਉਹ ਅਸੀਂ ਇਸ ਦੇ ਵਿੱਚ ਚੁੱਕਾਂਗੇ ਤੇ ਬਕਾਇਦਾ ਆਡੀਅੰਸ ਨੂੰ ਵੀ ਸਪੇਸ ਮਿਲੂਗਾ, ਲੀਡਰਾਂ ਨੂੰ ਵੀ ਸਪੇਸ ਮਿਲੂਗਾ ਤੇ ਜਿਹੜੇ ਲੋਕ ਆ ਕੇ ਆਪਦੇ ਸ਼ਹਿਰ ਦੇ ਮੁੱਦੇ ਵੀ ਰੱਖ ਸਕਦੇ ਆ, ਆਪਦੀ ਸੀਟ ਦੇ ਮੁੱਦੇ ਵੀ ਰੱਖ ਸਕਦੇ ਆ। ਤੇ ਇਹ ਸੀਰੀਜ਼ ਜਿਹੜੀ ਅਸੀਂ 2022 ਵਿੱਚ ਸ਼ੁਰੂ ਕੀਤੀ ਸੀ, ਅੱਗੇ ਵੀ ਕੰਟੀਨਿਊ ਰਹੂਗੀ ਇਹ। ਹੁਣ 2024 ਦੀਆਂ ਚੋਣਾਂ, ਫਿਰ 2027 ਦੀਆਂ ਚੋਣਾਂ ਆਉਣਗੀਆਂ। ਇਹ ਧਾਕੜ ਵਰਸਸ ਧਾਕੜ ਜਿਹੜਾ ਸਿਗਨੇਚਰ ਸ਼ੋਅ ਹੈ, ਫਲੈਗਸ਼ਿਪ ਸ਼ੋਅ ਹੈ news18 punjab ਦਾ, ਇਹ ਅੱਗੇ ਵੀ ਕੰਟੀਨਿਊ ਰਹੂਗਾ।
ਕਿਉਂਕਿ ਲੋਕ ਬੜੀ ਫੋਨ ਕਾਲਸ ਆ ਰਹੇ, ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਹੈ। ਪਿਛਲੇ ਟਾਈਮ ਜੇ ਅਸੀਂ ਗੱਲ ਕੀਤੀ ਹੈ ਕਿ ਸੈਕਿੰਡ ਵਾਰ ਸ਼ੋਅ ਹੈ ਜਿਹੜਾ ਪਹਿਲਾਂ ਵੀ ਕਾਫੀ ਸਕਸੈਸ ਰਿਹਾ ਤੇ ਇਸ ਵਾਰ ਵੀ ਲੋਕਾਂ ਦੀ ਕਾਲਸ ਬੜੀਆਂ ਨੇ ਸ਼ੋਅ
ਸੁਭਾਵਿਕ ਹੈ, ਜਿਵੇਂ ਸੂਰਜ ਮੈਂ ਪਹਿਲਾਂ ਹੀ ਦੱਸਿਆ ਕਿ ਹੋਰ ਕਿਸੇ ਬੈਨਰ ਤੇ, ਹੋਰ ਕਿਸੇ ਵੈਬ ਚੈਨਲ ਤੇ ਜਾਂ ਹੋਰ ਕਿਸੇ ਟੀਵੀ ਤੇ ਇਸ ਟਾਈਪ ਦਾ ਸ਼ੋਅ ਨਹੀਂ ਹੁੰਦਾ ਕਿ ਜਿੱਥੇ ਪ੍ਰੋਪਰ ਇੱਕ ਫਾਰਮੈਟ ਦਿੱਤਾ ਜਾਵੇ, ਉਹਦੀ ਪ੍ਰੋਪਰ ਬ੍ਰਾਂਡਿੰਗ ਹੋਵੇ, ਆਡੀਅੰਸ ਲਈ ਸਪੇਸ ਹੋਵੇ, ਲੀਡਰਾਂ ਨੂੰ ਵੀ ਬੋਲਣ ਦਾ ਚੰਗਾ ਮੌਕਾ ਮਿਲੇ, ਉਹ ਕਿਸੇ ਚੈਨਲ ਤੇ ਨਹੀਂ ਹੁੰਦਾ। ਇਸੇ ਕਰਕੇ ਹੈ ਕਿ ਇਸ ਸ਼ੋਅ ਦਾ ਸਾਰੀ ਆਡੀਅੰਸ ਵੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੈ ਤੇ ਹੁਣ ਜਿਹੜੀ ਉਹ ਬੇਸਬਰੀ ਦਾ ਇੰਤਜ਼ਾਰ ਹੈ ਉਹ ਖਤਮ ਹੋਣ ਜਾ ਰਿਹਾ ਹੈ। ਹੁਣ ਤੋਂ ਲਗਭਗ ਆਪਾਂ ਕਹਿ ਸਕਦੇ ਹਾਂ ਕਿ 50 ਮਿੰਟਾਂ ਦੇ ਬਾਅਦ, 50-55 ਮਿੰਟਾਂ ਦੇ ਬਾਅਦ ਇਹ ਸ਼ੋਅ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਲਗਾਤਾਰ ਅੱਜ ਤੋਂ ਲੈ ਕੇ ਤੇ 30 ਤਰੀਕ ਤੱਕ, ਕਿਉਂਕਿ 30 ਤਰੀਕ ਨੂੰ ਸ਼ਾਮ ਨੂੰ ਜਿਹੜਾ ਪ੍ਰਚਾਰ ਬੰਦ ਹੋ ਜਾਊਗਾ ਤੇ 30 ਤਰੀਕ ਤੱਕ ਸ਼ਾਮੀ 4-5 ਵਜੇ ਤੱਕ ਜਿਹੜਾ ਇਹ ਸ਼ੋਅ ਹੈ ਇਹ ਕੰਟੀਨਿਊਟੀ ਵਿੱਚ ਚੱਲਣਗੇ।
ਬਿਲਕੁਲ ਮੰਚ ਹੈ ਸੱਜ ਚੁੱਕਿਆ ਹੈ, ਕੁਰਸੀਆਂ ਲੱਗ ਚੁੱਕੀਆਂ ਨੇ, ਇੰਤਜ਼ਾਰ ਹੈ ਲੋਕਾਂ ਦਾ, ਸਿਆਸੀ ਲੀਡਰਾਂ ਦਾ, ਔਰ ਸਿਆਸੀ ਲੀਡਰਾਂ ਤੋਂ ਸਵਾਲ ਹੋਣਗੇ, ਲੋਕਾਂ ਦੇ ਸਵਾਲ, ਜਨਤਾ ਦੇ ਸਵਾਲ, ਲੋਕਾਂ ਦੇ ਨਾਲ ਜੁੜੇ ਹੋਏ ਸਵਾਲ ਕਿ ਆਖਿਰਕਾਰ ਕਿਹੜੇ ਵੱਡੇ ਮੁੱਦੇ ਨੇ ਜਿਹੜੇ ਇਸ ਵਾਰ ਸਿਆਸਤ ਤੇ ਹਾਵੀ ਰਹਿਣਗੇ, ਲੋਕ ਕਿਹੜੇ ਸਵਾਲਾਂ ਲੀਡਰਾਂ ਤੋਂ ਪੁੱਛਣਗੇ। ਔਰ ਮੰਚ ਹੈ ਸੱਜ ਚੁੱਕਿਆ ਹੈ, ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਧਾਕੜ ਵਰਸਸ ਧਾਕੜ ਹੈ ਜਿਹੜਾ ਪ੍ਰੋਗਰਾਮ, ਉਹਦੀ ਸ਼ੁਰੂਆਤ ਆ ਬਠਿੰਡਾ ਤੋਂ ਹੋਈ ਆ। ਬਠਿੰਡਾ ਤੋਂ ਬਾਅਦ ਫਰੀਦਕੋਟ ਤੇ ਫਰੀਦਕੋਟ ਤੋਂ ਬਾਅਦ ਅੱਗੇ ਸਾਡਾ ਕਾਰਵਾਈ ਜਿਹੜਾ ਲਗਾਤਾਰ ਜਾਰੀ ਰਹੇਗਾ। ਸੈੱਟ ਸੱਜ ਚੁੱਕਿਆ ਤੇ 7-8 ਵਜੇ ਅਸੀਂ ਤੁਹਾਨੂੰ ਦਿਖਾਉਂਦੇ ਆ ਬਠਿੰਡਾ ਤੇ news18 punjab ਦਾ ਖਾਸ ਸ਼ੋਅ, ਮੈਗਾ ਸ਼ੋਅ ਧਾਕੜ ਵਰਸਸ ਧਾਕੜ। ਜੀ।
ਠੀਕ ਹੈ ਸੂਰਜ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਸੂਰਜ ਭਾਨ ਮੇਰੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਬਠਿੰਡਾ ਤੋਂ ਜੁੜੇ। ਧਾਕੜ ਵਰਸਸ ਧਾਕੜ ਬੇਸਬਰੀ ਦੇ ਨਾਲ ਬਠਿੰਡਾ ਵਾਸੀਆਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਤੇ ਆਖਰਕਾਰ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਜਾ ਰਹੀਆਂ। ਥੋੜੀ ਦੇਰ ਦੇ ਵਿੱਚ ਠੀਕ 8 ਵਜੇ ਤੁਸੀਂ ਇਹ ਨਵਾਂ ਸ਼ੋਅ, ਲਾਈਵ ਸ਼ੋਅ ਦੇਖ ਸਕਦੇ ਹੋ ਧਾਕੜ ਵਰਸਸ ਧਾਕੜ, ਜਿੱਥੇ ਕਿ ਬਠਿੰਡੇ ਦੀ ਜਨਤਾ, ਬਠਿੰਡੇ ਦੇ ਲੋਕ ਵੱਖ-ਵੱਖ ਸਿਆਸਤਦਾਨਾਂ, ਉਮੀਦਵਾਰਾਂ ਨੂੰ ਲੈ ਕੇ ਆਪਣੇ ਸਵਾਲ ਕਰ ਸਕਣਗੇ, ਆਪਣੇ ਮੁੱਦੇ ਚੁੱਕ ਸਕਣਗੇ। ਤੇ ਇਸ ਦੇ ਵਿਚਾਲੇ ਰੁਖ ਕਰਾਂਗੇ ਲੋਕ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਦੇਸ਼ ਦੇ ਵਿੱਚ ਚੌਥੇ ਗੇੜ ਦੀ VOTING ਸੰਪੰਨ ਹੋ ਚੁੱਕੀ ਹੈ। ਸ਼ਾਮ ਨੂੰ 5 ਵਜੇ ਤੱਕ 62% ਤੋਂ ਵੱਧ VOTING ਹੋਈ ਹੈ। ਸਭ ਤੋਂ ਵੱਧ ਵੈਸਟ ਬੰਗਾਲ ਦੇ ਵਿੱਚ 75% ਵੋਟਾਂ ਪਈਆਂ ਨੇ। ਸਭ ਤੋਂ ਘੱਟ ਜੰਮੂ ਕਸ਼ਮੀਰ ਦੇ ਵਿੱਚ 35% ਪੋਲਿੰਗ ਹੋਈ ਹੈ। 10 ਸੂਬਿਆਂ ਦੀਆਂ 96 ਸੀਟਾਂ ਤੇ VOTING ਹੋਈ ਹੈ। 1717 ਉਮੀਦਵਾਰਾਂ ਦੀ ਕਿਸਮਤ EVM ਦੇ ਵਿੱਚ ਬੰਦ ਹੋ ਗਈ ਹੈ। ਮੋਦੀ ਸਰਕਾਰ ਦੇ 5 ਮੰਤਰੀ ਵੀ ਮੈਦਾਨ ਦੇ ਵਿੱਚ ਨੇ। ਅਜੇ ਮਿਸ਼ਰਾ ਟੈਨੀ, ਅਰਜੁਨ ਮੁੰਡਾ ਸਣੇ 5 ਕੇਂਦਰੀ ਮੰਤਰੀਆਂ ਦੀ ਕਿਸਮਤ ਜਿਹੜੀ ਕਿ ਦਾਅ ਤੇ ਹੈ। ਸੋ 5 ਵਜੇ ਤੱਕ, ਸ਼ਾਮ 5 ਵਜੇ ਤੱਕ ਜਿਹੜਾ ਕਿ VOTING ਦਾ ਫੀਸਦ ਸਾਹਮਣੇ ਆ ਚੁੱਕਾ ਹੈ, ਪਰਸੈਂਟੇਜ ਸਾਹਮਣੇ ਆ ਚੁੱਕੀ ਹੈ। ਸ਼ਾਮ 5 ਵਜੇ ਤੱਕ 62% ਤੋਂ ਵੱਧ ਜੋ ਕਿ VOTING ਹੋਈ ਹੈ। ਜੇਕਰ ਸਭ ਤੋਂ ਵੱਧ VOTING ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਵੈਸਟ ਬੰਗਾਲ ਦੇ ਵਿੱਚ 75% ਵੋਟਾਂ ਪਈਆਂ ਨੇ। ਹਾਲਾਂਕਿ ਸਭ ਤੋਂ ਘੱਟ ਜੰਮੂ ਕਸ਼ਮੀਰ ਦੇ ਵਿੱਚ ਮਹਿਜ਼ 35% ਹੀ ਪੋਲਿੰਗ ਹੋਈ ਹੈ। ਸੋ ਚੌਥਾ ਗੇੜ ਹੈ, ਦਰਅਸਲ ਚੌਥੇ ਗੇੜ ਦੀ ਜਿਹੜੀ ਕਿ VOTING ਹੋਈ ਹੈ, 5 ਵਜੇ ਤੱਕ VOTING ਦੀ ਜਿਹੜੀ ਪਰਸੈਂਟੇਜ ਸਾਹਮਣੇ ਆਈ ਹੈ 62.31% ਜਿਹੜੀ ਕਿ 5 ਵਜੇ ਤੱਕ ਚੌਥੇ ਗੇੜ ਦੇ ਵਿੱਚ VOTING ਹੋਈ ਹੈ। ਵੈਸਟ ਬੰਗਾਲ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਜਿਹੜਾ ਹੈ ਕਿ VOTING ਦਾ ਅੰਕੜਾ ਸਾਹਮਣੇ ਆਇਆ 75%, 75.66% VOTING ਹੋਈ ਹੈ। ਉੜੀਸਾ ਦੇ ਵਿੱਚ 62.96%, ਬਿਹਾਰ ਦੇ ਵਿੱਚ 49.14%, ਝਾਰਖੰਡ ਦੇ ਵਿੱਚ 63.14% ਜੋ ਕਿ VOTING ਹੋਈ ਹੈ। ਤੇ ਓਵਰਆਲ ਜੇਕਰ 5 ਵਜੇ ਤੱਕ ਦੀ VOTING ਦੀ ਗੱਲ ਕਰੀਏ ਤਾਂ 31% ਚੌਥੇ ਗੇੜ ਦੇ ਵਿੱਚ ਜੋ ਕਿ VOTING ਹੋਈ ਹੈ। ਵੈਸਟ ਬੰਗਾਲ ਦੇ ਵਿੱਚ ਸਭ ਤੋਂ ਵੱਧ ਲੋਕ ਘਰਾਂ ਤੋਂ ਬਾਹਰ ਨਿਕਲੇ, ਪੋਲਿੰਗ ਬੂਥਾਂ ਤੱਕ ਪਹੁੰਚੇ ਤੇ 75.66% ਜਿਹੜੀ ਕਿ 5 ਵਜੇ ਤੱਕ ਵੈਸਟ ਬੰਗਾਲ ਦਾ ਅੰਕੜਾ ਹੈ। ਤਾਂ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦੀ ਰਫ਼ਤਾਰ ਤੇਜ਼ ਹੋ ਗਈ ਹੈ। ਸੋਮਵਾਰ ਆਮ ਆਦਮੀ ਪਾਰਟੀ ਦੇ 7 ਉਮੀਦਵਾਰਾਂ ਨੇ ਆਪਣੀ ਨਾਮਜ਼ਦਗੀ ਭਰੀ। ਅੰਮ੍ਰਿਤਸਰ ਤੋਂ ਕੁਲਦੀਪ ਧਾਲੀਵਾਲ, ਸੰਗਰੂਰ ਤੋਂ meet hayer, ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਨੇ ਆਪਣੇ ਕਾਗਜ਼ ਦਾਖਲ ਕੀਤੇ। ਇਸੇ ਤਰ੍ਹਾਂ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਭੁੱਲਰ, ਜਲੰਧਰ ਤੋਂ ਪਵਨ ਕੁਮਾਰ ਟੀਨੂ, ਗੁਰਦਾਸਪੁਰ ਤੋਂ ਸ਼ੈਰੀ ਕਲਸੀ ਤੇ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਆਪਣੇ ਕਾਗਜ਼ ਦਾਖਲ ਕੀਤੇ। ਤੁਹਾਨੂੰ ਵੱਖ-ਵੱਖ ਤਸਵੀਰਾਂ ਵਿਖਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਜਿਹੜੇ ਕਿ ਡੀਸੀ ਦਫ਼ਤਰ ਪਹੁੰਚੇ ਆਪਣੇ ਸਾਥੀਆਂ ਦੇ ਨਾਲ, ਹੋਰਨਾਂ ਆਗੂਆਂ ਦੇ ਨਾਲ, ਜਿੱਥੇ ਕਿ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਤਾਂ ਪੰਜਾਬ ਕਾਂਗਰਸ ਪ੍ਰਧਾਨ ਤੇ ਲੁਧਿਆਣਾ ਤੋਂ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਆਪਣੀ ਨਾਮਜ਼ਦਗੀ ਦਾਖਲ ਕੀਤੀ। ਉਹਨਾਂ ਦੇ ਨਾਲ ਅੰਮ੍ਰਿਤਾ ਵੜਿੰਗ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਮੌਜੂਦ ਰਹੇ। ਅੰਮ੍ਰਿਤਸਰ ਤੋਂ gurjeet aujla, ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਤੇ ਫਰੀਦਕੋਟ ਸੀਟ ਤੋਂ ਪਾਰਟੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ ਨੇ ਵੀ ਆਪਣੀ ਨਾਮਜ਼ਦਗੀ ਦਾਖਲ ਕੀਤੀ। ਬੀਜੇਪੀ ਦੇ ਦਿੱਗਜਾਂ ਨੇ ਵੀ ਨਾਮਜ਼ਦਗੀਆਂ ਭਰੀਆਂ। ਪਟਿਆਲਾ ਤੋਂ ਉਮੀਦਵਾਰ ਪਰਨੀਤ ਕੌਰ ਦੇ ਨਾਲ ਅਸਮ ਦੇ ਮੁੱਖ ਮੰਤਰੀ ਹੇਮੰਤ ਬਿਸਵਾ ਸਰਮਾ ਮੌਜੂਦ ਰਹੇ। ਤਾਂ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੀ ਮੌਜੂਦਗੀ ਮੌਕੇ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਤੇ ਕੇਂਦਰੀ ਮੰਤਰੀ ਗਜਿੰਦਰ ਸ਼ੇਖਾਵਤ ਮੌਜੂਦ ਸਨ। ਇਸੇ ਤਰ੍ਹਾਂ ਰਾਣਾ ਗੁਰਮੀਤ ਸੋਢੀ ਦੇ Nomination ਮੌਕੇ ਕੇਂਦਰੀ ਮੰਤਰੀ ਹਰਦੀਪ ਪੁਰੀ ਨਾਲ ਰਹੇ। ਸੰਗਰੂਰ ਤੋਂ ਬੀਜੇਪੀ ਉਮੀਦਵਾਰ ਅਰਵਿੰਦ ਖੰਨਾ ਤੇ ਬਠਿੰਡਾ ਤੋਂ ਕੈਂਡੀਡੇਟ ਪਰਮਪਾਲ ਕੌਰ ਨੇ ਵੀ ਆਪਣੀ ਨਾਮਜ਼ਦਗੀ ਦਾਖਲ ਕੀਤੀ। ਵੱਖ-ਵੱਖ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਡੀਸੀ ਦਫ਼ਤਰਾਂ ਦੇ ਵਿੱਚ ਬੀਜੇਪੀ ਉਮੀਦਵਾਰਾਂ ਦੇ ਵੱਲੋਂ Nomination ਫਾਈਲ ਕੀਤੇ ਗਏ। ਉੱਥੇ ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਵੀ Nomination ਦਾਖਲ ਕੀਤਾ। ਇਸੇ ਦੌਰਾਨ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਵੀ ਮੌਜੂਦ ਰਹੇ। ਕਾਗਜ਼ ਭਰਨ ਤੋਂ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਗੁਰੂ ਘਰ ਦੇ ਵਿੱਚ ਸੀਸ ਵੀ ਨਿਵਾਇਆ। ਗੁਰਦਾਸਪੁਰ ਤੋਂ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ, ਲੁਧਿਆਣਾ ਤੋਂ ਕੈਂਡੀਡੇਟ ਰਣਜੀਤ ਸਿੰਘ ਢਿੱਲੋਂ ਤੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਨੇ ਵੀ ਆਪਣੇ ਪੇਪਰ ਦਾਖਲ ਕੀਤੇ। ਪੰਥਕ ਸੀਟ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੇ ਵੀ Nomination ਕੀਤਾ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ Nomination ਫਾਈਲ ਕਰ ਦਿੱਤਾ ਗਿਆ। ਸੰਗਰੂਰ ਦੇ ਡੀਸੀ ਦਫ਼ਤਰ ਦੇ ਵਿੱਚ ਉਹਨਾਂ ਨੇ ਨਾਮਜ਼ਦਗੀ ਭਰੀ। ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦਰਅਸਲ ਉਮੀਦਵਾਰ ਨੇ ਸਿਮਰਨਜੀਤ ਸਿੰਘ ਮਾਨ। ਅੰਮ੍ਰਿਤਪਾਲ ਦੇ ਮਾਤਾ-ਪਿਤਾ ਵੀ ਇਸ ਦੌਰਾਨ ਉਹਨਾਂ ਦੇ ਨਾਲ ਮੌਜੂਦ ਰਹੇ। ਸੰਗਰੂਰ ਦੇ ਵਿੱਚ ਮੇਰਾ ਕਿਸੇ ਨਾਲ ਕੋਈ ਵੀ ਮੁਕਾਬਲਾ ਨਹੀਂ ਹੈ, ਐਮਪੀ ਮਾਨ ਦੇ ਵੱਲੋਂ ਇਹ ਵੀ ਵੱਡਾ ਦਾਅਵਾ ਕੀਤਾ ਗਿਆ।
ਸੋ ਸੰਗਰੂਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਆਪਣਾ Nomination ਫਾਈਲ ਕੀਤਾ ਗਿਆ। ਸੰਗਰੂਰ ਤੋਂ ਜਿਹੜੇ ਕਿ ਮੌਜੂਦਾ ਐਮਪੀ ਵੀ ਨੇ ਸਿਮਰਨਜੀਤ ਸਿੰਘ ਮਾਨ, 2022 ਦੇ ਵਿੱਚ ਜੋ ਜ਼ਿਮਨੀ ਚੋਣ ਹੋਈ ਸੰਗਰੂਰ ਦੇ ਵਿੱਚ, ਉਸ ਦੌਰਾਨ ਉਹਨਾਂ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਸੀ। ਤਾਂ ਉਧਰ ਲੋਕ ਸਭਾ ਚੋਣਾਂ ਨੂੰ ਲੈ ਕੇ ਪਟਨਾ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਨਤਮਸਤਕ ਹੋਏ। ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦੇ ਵੇਲੇ ਤੇ ਇਸੇ ਦੌਰਾਨ ਸਿੱਖ ਸ਼ਰਧਾਲੂਆਂ ਨੂੰ ਉਹਨਾਂ ਦੇ ਵੱਲੋਂ ਲੰਗਰ ਵੀ ਵਰਤਾਇਆ ਗਿਆ।
ਤਖਤ ਸ਼੍ਰੀ ਪਟਨਾ ਸਾਹਿਬ ਦੇ ਵਿੱਚ ਪੀਐਮ ਮੋਦੀ ਨੇ ਸਵੇਰ ਵੇਲੇ ਦਰਸ਼ਨ ਕੀਤੇ ਅਤੇ ਉਹ ਸਿੱਖਾਂ ਦੀ ਪਹਿਚਾਨ ਪੱਗ ਦੇ ਵਿੱਚ ਨਜ਼ਰ ਆਏ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਿਆ। ਇਸ ਦੌਰਾਨ ਪੀਐਮ ਮੋਦੀ ਤਖਤ ਸ਼੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਪਹੁੰਚੇ ਅਤੇ ਇੱਥੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਰੋਟੀਆਂ ਵੇਲੀਆਂ ਅਤੇ ਉਸ ਤੋਂ ਬਾਅਦ ਤਿਆਰ ਕੀਤਾ ਲੰਗਰ ਉਹਨਾਂ ਨੇ ਖੁਦ ਸੰਗਤ ਦੇ ਵਿੱਚ ਵਰਤਾਇਆ। ਪੀਐਮ ਮੋਦੀ ਨੇ ਗੁਰੂ ਘਰ ਦਾ ਪ੍ਰਸਾਦ ਛਕਿਆ। ਪੀਐਮ ਦੀ ਆਮਦ ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸਨ। ਲੋਕਾਂ ਨੇ ਪੀਐਮ ਨੂੰ ਤੋਹਫੇ ਵੀ ਭੇਂਟ ਕੀਤੇ, ਜਿਸ ਨੂੰ ਲੈ ਕੇ ਪੀਐਮ ਨੇ ਉਹਨਾਂ ਦਾ ਧੰਨਵਾਦ ਕੀਤਾ। ਪੀਐਮ ਨੇ ਇੱਥੇ ਮੌਜੂਦ ਬੱਚਿਆਂ ਦੇ ਨਾਲ ਹੱਥ ਮਿਲਾਇਆ ਅਤੇ ਪੀਐਮ ਦੀ ਇਸ ਫੇਰੀ ਨੂੰ ਲੈ ਕੇ ਲੋਕਾਂ ਨੇ ਖੁਸ਼ੀ ਜ਼ਾਹਰ ਕੀਤੀ।
उन्होंने आए तो पहली बार आए हैं तख्त साहब में, बड़ी खुशी की बात है।
ऐतिहासिक दिन है। हमें अपने प्रधानमंत्री जी पर बहुत गर्व है कि गुरु गोविंद सिंह के इस पावन जन्म स्थान पर आने वाले वो भारत के पहले प्रधानमंत्री हैं।
कि हमारे प्रधान सेवक नरेंद्र भाई मोदी जी यहाँ आए और माथा भी टेका और सेवा भी किया।
ਤਖਤ ਸ਼੍ਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਸਿੱਖਾਂ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਨੇ। ਸਿੱਖਾਂ ਦੇ 10ਵੇਂ ਗੁਰੂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਜਨਮ ਸਥਾਨ ਹੈ। ਇਸ ਤਖਤ ਦਾ ਨਿਰਮਾਣ 18ਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਇਆ ਸੀ। ਪੀਐਮ ਮੋਦੀ ਨੇ ਗੁਰੂ ਸਾਹਿਬ ਦੇ ਨਾਲ ਜੁੜੀਆਂ ਵਸਤਾਂ ਦੇ ਦਰਸ਼ਨ ਕੀਤੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਤੋਂ ਇਸ ਦੀ ਜਾਣਕਾਰੀ ਵੀ ਲਈ। Bureau report, news 18।
ਹੁਣ ਗੱਲ ਸਾਬਕਾ ਸੀਐਮ ਚਰਨਜੀਤ ਚੰਨੀ ਦੀ, ਜਿਨ੍ਹਾਂ ਦੀ ਇੱਕ ਵੀਡੀਓ ਵਿਵਾਦ ਦੀ ਵਜ੍ਹਾ ਬਣ ਗਈ ਹੈ। ਮਹਿਲਾ ਕਮਿਸ਼ਨ ਨੇ ਨੋਟਿਸ ਲੈਂਦੇ ਹੋਏ ਡੀਜੀਪੀ ਨੂੰ ਪੱਤਰ ਲਿਖਿਆ ਤੇ ਕਾਰਵਾਈ ਕਰਨ ਦੇ ਲਈ ਕਹਿ ਦਿੱਤਾ ਤੇ ਸਟੇਟਸ ਰਿਪੋਰਟ ਵੀ ਮੰਗੀ ਹੈ।
ਇਹ ਵੀਡੀਓ ਚਰਨਜੀਤ ਚੰਨੀ ਦੀ ਮੁਸ਼ਕਿਲ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਵੀਡੀਓ ਦਾ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਤੇ ਡੀਜੀਪੀ ਨੂੰ ਪੱਤਰ ਲਿਖਦੇ ਹੋਏ ਤੁਰੰਤ ਕਾਰਵਾਈ ਕਰਨ ਦੇ ਲਈ ਕਿਹਾ ਤੇ ਮੰਗਲਵਾਰ ਦੁਪਹਿਰ 2 ਵਜੇ ਤੱਕ ਸਟੇਟਸ ਰਿਪੋਰਟ ਮੰਗੀ ਹੈ। ਮਹਿਲਾ ਕਮਿਸ਼ਨ ਨੇ ਕਿਹਾ ਕਿ ਚੰਨੀ ਸਾਬਕਾ ਸੀਐਮ ਅਤੇ ਪ੍ਰੋਮੀਨੈਂਟ ਸ਼ਖਸੀਅਤ ਨੇ। ਚੰਨੀ ਦੇ ਨਾਲ ਜੁੜੇ ਅਜਿਹੇ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ।
ਹੁਣ ਅਸੀਂ ਇੱਕ ਵੀਡੀਓ ਦੇਖੀ ਹੈ ਜਿਹੜੀ ਕਿ ਬੀਬੀ ਜਗੀਰ ਕੌਰ ਜੀ ਦੇ ਨਾਲ ਉਹਨਾਂ ਨੂੰ ਹੱਥ ਲਾ ਕੇ, ਜਿੱਥੇ ਤੱਕ ਤੇ ਕੋਈ ਸਵਾਲ ਹੈ ਕਿ ਉਹਨਾਂ ਨੇ ਹੱਥ ਲਾ ਕੇ ਸਤਿ ਸ੍ਰੀ ਅਕਾਲ ਕੀਤੀ ਜਾਂ ਕੁਝ ਕੀਤਾ, ਉਹ ਮੰਨਿਆ ਜਾ ਸਕਦਾ, ਪਰ ਇਸ ਤਰੀਕੇ ਨਾਲ ਪਬਲਿਕਲੀ ਉਹਨਾਂ ਨੂੰ ਹੱਥ ਲਾਣਾ ਤੇ ਉਹਨਾਂ ਦਾ ਹੱਥ ਨੂੰ ਪਰੇ ਕਰਨਾ, ਇਹ ਜਿਹੜਾ ਹੈ ਬਿਲਕੁਲ ਸ਼ੋਭਾ ਨਹੀਂ ਦਿੰਦਾ ਇੱਕ ਮੰਤਰੀ ਨੂੰ ਇਸ ਤਰੀਕੇ ਦੇ ਨਾਲ ਕਰਨਾ। ਪਬਲਿਕਲੀ ਤੁਸੀਂ ਇੱਕ ਲੇਡੀ ਨੂੰ ਇਸ ਤਰੀਕੇ ਦੇ ਨਾਲ ਹੱਥ ਲਾ ਰਹੇ ਹੋ ਤੇ ਬਾਅਦ ਚੋਂ ਤੁਸੀਂ ਸਫਾਈਆਂ ਪੇਸ਼ ਕਰ ਰਹੇ ਹੋ ਕਿ ਨਹੀਂ, ਉਹ ਤਾਂ ਮੇਰੀ ਭੈਣ ਵਰਗੀ ਲੱਗਦੀ ਹੈ, ਉਹ ਤਾਂ ਮੇਰੀ ਮਾਂ ਵਰਗੀ ਲੱਗਦੀ ਹੈ। ਠੀਕ ਹੈ, ਜੇ ਤੇ ਤੁਸੀਂ ਇਸ ਤਰੀਕੇ ਨਾਲ ਕਹਿੰਦੇ ਤੇ ਮਾਂ ਕਹਿੰਦੇ ਹੋ, ਭੈਣ ਕਹਿੰਦੇ ਹੋ, ਉਹ ਤੁਹਾਨੂੰ ਆਸ਼ੀਰਵਾਦ ਦਿੰਦੀ, ਉਹ ਤੁਹਾਡੇ ਸਿਰ ਦੇ ਉੱਤੇ ਹੱਥ ਰੱਖਦੀ, ਉਹਨੇ ਤੁਹਾਡਾ ਹੱਥ ਕਿਉਂ ਚਲਾ ਕੇ ਮਾਰਿਆ? ਇਸ ਕਰਕੇ ਅਸੀਂ ਸੋ ਮੋਟੋ ਇਸ ਕਰਕੇ ਲਿਆ ਆ ਕਿ ਇਸ ਔਰਤ ਨੂੰ ਜਿਸ ਤਰੀਕੇ ਨਾਲ ਤੁਸੀਂ ਪਬਲਿਕਲੀ ਟੱਚ ਕੀਤਾ, ਇਹ ਤੁਹਾਨੂੰ ਸ਼ੋਭਾ ਨਹੀਂ। ਤੁਸੀਂ ਇੱਕ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਹੋ, ਇੱਕ ਐਡੇ ਵੱਡੇ ਅਹੁਦੇ ਤੇ ਹੋਣ ਦੇ ਬਾਅਦ ਵੀ, ਇੱਕ ਮੰਤਰੀ ਹੋਣ ਦੇ ਬਾਅਦ ਵੀ ਤੁਹਾਡੀਆਂ ਹਰਕਤਾਂ ਜਿਹੜੀਆਂ ਬਾਜ਼ ਨਹੀਂ ਆਈਆਂ, ਹਲੇ ਵੀ 2018 ਔਨਵਰਡ ਚੱਲਦੀਆਂ ਜਾ ਰਹੀਆਂ।
ਹਾਲਾਂਕਿ ਸਾਬਕਾ ਸੀਐਮ ਚਰਨਜੀਤ ਚੰਨੀ ਪਹਿਲਾਂ ਇਸ ਵੀਡੀਓ ਤੇ ਸਫਾਈ ਦੇ ਚੁੱਕੇ ਨੇ। ਚੰਨੀ ਦਾ ਕਹਿਣਾ ਹੈ ਕਿ ਜਗੀਰ ਕੌਰ ਉਹਨਾਂ ਦੇ ਵੱਡੀ ਭੈਣ ਤੇ ਮਾਂ ਵਰਗੇ ਨੇ।
ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ੍ਹ ਦੇਖਿਆ ਨਾ। ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।
ਜ਼ਿਕਰਯੋਗ ਹੈ ਕਿ ਚਰਨਜੀਤ ਚੰਨੀ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਵੀਡੀਓ 10 ਮਈ ਦੀ ਹੈ, ਜਦੋਂ ਚਰਨਜੀਤ ਚੰਨੀ ਆਪਣੀ ਨਾਮਜ਼ਦਗੀ ਦਾਖਲ ਕਰਨ ਦੇ ਲਈ ਗਏ ਤਾਂ ਉਹਨਾਂ ਦੀ ਜਗੀਰ ਕੌਰ ਦੇ ਨਾਲ ਮੁਲਾਕਾਤ ਹੁੰਦੀ ਹੈ। ਪਹਿਲਾਂ ਜਗੀਰ ਕੌਰ ਨੂੰ ਝੁੱਕ ਕੇ ਪ੍ਰਣਾਮ ਕਰਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਠੋਡੀ ਨੂੰ ਟੱਚ ਕੀਤਾ ਜਾਂਦਾ ਹੈ ਤੇ ਇਹੀ ਤਸਵੀਰਾਂ ਵਿਵਾਦ ਦੀ ਵਜ੍ਹਾ ਬਣ ਗਈਆਂ। ਚੰਡੀਗੜ੍ਹ ਤੋਂ ਮਨੋਜ ਰਾਠੀ, news18 Punjab. Laljit Bhullar ਦੀ ਨਾਮਜ਼ਦਗੀ ਮੌਕੇ ਹੰਗਾਮਾ ਹੋਇਆ। ਪੁਲਿਸ ਦੇ ਨਾਲ ਵਿਧਾਇਕ ਸਰਵਨ ਸਿੰਘ ਧੁੰਨ ਦੀ ਬਹਿਸ ਹੋਈ ਹੈ। ਪੁਲਿਸ ਨੇ ਵਿਧਾਇਕ ਨੂੰ ਭੁੱਲਰ ਦੇ ਨਾਲ ਅੰਦਰ ਜਾਣ ਤੋਂ ਰੋਕਿਆ। ਰਾਹ ਰੋਕੇ ਜਾਣ ਤੇ ਵਿਧਾਇਕ ਧੁੰਨ ਦਾ ਪਾਰਾ ਚੜ ਗਿਆ। ਵਿਧਾਇਕ ਦੇ ਰੁਤਬੇ ਦਾ ਪੁਲਿਸ ਮੁਲਾਜ਼ਮਾਂ ਨੂੰ ਪਤਾ ਨਹੀਂ। ਧੁੰਨ ਦੇ ਵੱਲੋਂ ਕਿਹਾ ਗਿਆ ਕਿ ਵਿਧਾਇਕ ਦਾ ਰੁਤਬਾ ਕੀ ਹੁੰਦਾ, ਪੁਲਿਸ ਮੁਲਾਜ਼ਮ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਵਿਧਾਇਕ ਦਾ ਅਹੁਦਾ ਡੀਜੀਪੀ ਤੇ ਮੁੱਖ ਸਕੱਤਰ ਦੇ ਬਰਾਬਰ ਹੈ। ਧੁੰਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਵਿਧਾਇਕ ਦਾ ਅਹੁਦਾ ਡੀਜੀਪੀ ਤੇ ਮੁੱਖ ਸਕੱਤਰ ਦੇ ਬਰਾਬਰ ਹੈ। ਦਰਅਸਲ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਿਕ ਜਦੋਂ ਉਮੀਦਵਾਰ ਨਾਮਜ਼ਦਗੀ ਦੇ ਲਈ ਅਧਿਕਾਰੀ ਦੇ ਕੋਲ ਅੰਦਰ ਜਾਂਦਾ ਹੈ ਤਾਂ ਉਸ ਦੇ ਨਾਲ 5 ਵਿਅਕਤੀਆਂ ਤੋਂ ਜ਼ਿਆਦਾ ਨਹੀਂ ਹੋ ਸਕਦੇ। ਇਹ ਬਿਲਕੁਲ ਨਿਰਧਾਰਤ ਕੀਤਾ ਗਿਆ, ਇਹ ਤੈਅ ਹੈ ਕਿ 5 ਲੋਕਾਂ ਤੋਂ ਵੱਧ ਨਾਲ ਡੀਸੀ ਆਫਿਸ ਦੇ ਅੰਦਰ ਨਾਮਜ਼ਦਗੀ ਦਾਖਲ ਕਰਨ ਵੇਲੇ ਨਹੀਂ ਜਾ ਸਕਦੇ। ਤੇ ਇਸੇ ਤਹਿਤ ਸਵਰਨ ਸਿੰਘ ਧੁੰਨ ਨੂੰ ਰੋਕਿਆ ਗਿਆ, ਪਰ ਜਿਵੇਂ ਹੀ ਪੁਲਿਸ ਨੇ ਵਿਧਾਇਕ ਸਰਵਣ ਸਿੰਘ ਧੁੰਨ ਨੂੰ ਰੋਕਿਆ ਤਾਂ ਉਹਨਾਂ ਦੀ ਪੁਲਿਸ ਦੇ ਨਾਲ ਬਹਿਸ ਸ਼ੁਰੂ ਹੋ ਗਈ। ਸਰਵਣ ਸਿੰਘ ਧੁੰਨ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਨਾਲ ਨਾਮਜ਼ਦਗੀ ਦਾਖਲ ਕਰਵਾਉਣ ਦੇ ਲਈ ਪਹੁੰਚੇ ਸਨ।
ਕੀ ਹੋ ਗਿਆ ਧੁੰਨ ਸਾਹਿਬ? ਇਹ ਆ ਵੀ ਮੈਂ ਨਾ ਇੱਕ ਕਈ ਵਾਰੀ ਮੈਨੂੰ ਵੀ ਮਨ 'ਚ ਆਉਂਦਾ ਵੀ ਜਿਹੜਾ ਇੱਕ ਐਮਐਲਏ ਹੁੰਦਾ ਜੀ, ਐਮਐਲਏ ਦਾ ਜਾਂ ਤਾਂ ਇਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ ਜਾਂ ਸਿਖਾਇਆ ਨਹੀਂ ਜਾਂਦਾ। ਇੱਕ ਐਮਐਲਏ ਦਾ ਪ੍ਰੋਟੋਕੋਲ ਮੁਤਾਬਕ ਚੀਫ ਸੈਕਟਰੀ ਤੇ ਡੀਜੀਪੀ ਦੇ ਬਰਾਬਰ ਦਾ ਹੁੰਦਾ ਵਾ, ਮੇਰੇ ਖਿਆਲ ਉਦੋਂ ਵੀ ਉੱਪਰ ਦਾ। ਤੇ ਜੇ ਇੱਥੇ ਕੋਈ ਇਹਨਾਂ ਦਾ ਉੱਪਰ ਅਫਸਰ ਆ ਜੇ, ਉਹਨੂੰ ਤਾਂ ਸਲੂਟ ਮਾਰੀ ਜਾਂਦੇ ਆ। ਤੇ ਜਿਹੜਾ ਐਮਐਲਏ ਜਿਹੜਾ ਵਾ, ਜਿਹਨੂੰ ਲੋਕਾਂ ਨਾਲ ਚੁਣਿਆ ਹੋਇਆ ਨੁਮਾਇੰਦਾ, ਉਹਨਾਂ ਨਾਲ ਇਦਾਂ ਪੇਸ਼ ਆਉਣਾ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਮਤਲਬ ਤੁਸੀਂ ਉਹ ਸਮਝੋ ਬਾਹਰ ਹੀ ਹੈ ਜੀ ਗੱਲ ਇਹ ਤਾਂ। ਪਰ ਚਲੋ ਮੈਂ ਸਮਝਦਾ ਕਿ ਚਲੋ ਕੋਈ ਨਾ ਜੀ, ਸਾਡੇ ਲੀਡਰਾਂ ਦੇ ਵੱਡੇ ਦਿਲ ਹੁੰਦੇ ਆ, ਸਾਨੂੰ ਕੋਈ ਗੁੱਸਾ ਨਹੀਂ, ਬਟ ਫਿਰ ਵੀ ਉਹਨਾਂ ਨੂੰ ਨਾ ਜਿਹੜੇ ਉੱਪਰਲੇ ਜਿਹੜੇ ਉਹਨਾਂ ਦੇ ਆਲਾ ਅਫਸਰ ਆ, ਉਹਨਾਂ ਨੂੰ ਜ਼ਰੂਰ ਪਾਠ ਪੜ੍ਹਾਉਣਾ ਚਾਹੀਦਾ ਬਈ ਕਿਸੇ ਦੀ ਰਿਸਪੈਕਟ ਕਿਵੇਂ ਕਰਨੀ।